ਮਸ਼ਹੂਰ ਗਾਇਕ ਸਤਵਿੰਦਰ ਬੁੱਗਾ ਅਤੇ ਉਹਨਾਂ ਦੇ ਭਰਾ ਦਵਿੰਦਰ ਦੇ ਨਾਲ ਉਹਨਾਂ ਦਾ ਵਿਵਾਦ ਬਹੁਤ ਜ਼ਿਆਦਾ ਵੱਧ ਗਿਆ ਹੈ ਤੇ ਇਸ ਵਿਵਾਦ ਵਿਚਕਾਰ ਦਵਿੰਦਰ ਭੋਲਾ ਦੀ ਪਤਨੀ ਦੀ ਮੌਤ ਵੀ ਹੋ ਜਾਂਦੀ ਹੈ ਤੇ ਹੁਣ ਉਹ ਆਪਣੀ ਪਤਨੀ ਦਾ ਅੰਤਿਮ ਸੰਸਕਾਰ ਕਰਨ ਤੋਂ ਮਨਾ ਕਰ ਰਹੇ ਨੇ ਤੇ ਇਨਸਾਫ ਦੀ ਗੁਹਾਰ ਉਹ ਲਗਾ ਰਹੇ ਨੇ। ਦੱਸ ਦਈਏ ਕਿ ਆਪਣੀ ਪਤਨੀ ਦੀ ਲਾਸ਼ ਦੇ ਅੱਗੇ ਬੈਠੇ ਨਜ਼ਰ ਆ ਰਹੇ ਨੇ, ਰੋ ਰਹੇ ਨੇ ਅਤੇ ਕਹਿ ਰਹੇ ਨੇ ਕਿ ਉਹਨਾਂ ਦੀ ਪਤਨੀ ਨੂੰ ਇਨਸਾਫ ਦਿਵਾਇਆ ਜਾਵੇ। ਦਰਅਸਲ ਸਤਵਿੰਦਰ ਬੁੱਗਾ ਤੇ ਆਪਣੀ ਭਰਜਾਈ ਦੇ ਕਤਲ ਦੇ ਦੋਸ਼ ਲੱਗੇ ਨੇ। ਉਹਨਾਂ ਦੇ ਭਰਾ ਦਵਿੰਦਰ ਸਿੰਘ ਭੋਲਾ ਦਰਮਿਆਨ ਜ਼ਮੀਨ ਨੂੰ ਲੈ ਕੇ ਘਰੇਲੂ ਕਲੇਸ਼ ਪਿਛਲੇ ਕਾਫੀ ਸਮੇਂ ਤੋਂ ਚੱਲਿਆ ਆ ਰਿਹਾ ਸੀ। ਦਵਿੰਦਰ ਭੋਲਾ ਨੇ ਇਲਜ਼ਾਮ ਲਗਾਇਆ ਕਿ ਲੜਾਈ ਦਰਮਿਆਨ ਸਤਵਿੰਦਰ ਬੁੱਗਾ ਨੇ ਉਸ ਦੀ ਪਤਨੀ ਦੀ ਕੁੱਟਮਾਰ ਕੀਤੀ, ਧੱਕਾ ਮਾਰ ਕੇ ਸੁੱਟ ਦਿੱਤਾ, ਜਿਸ ਕਾਰਨ ਉਸ ਤੇ ਸੱਟ ਵੱਜੀ ਅਤੇ ਬੁਰੀ ਤਰ੍ਹਾਂ ਦੇ ਨਾਲ ਉਹ ਜ਼ਖਮੀ ਹੋ ਗਈ। ਇਸ ਉਪਰੰਤ ਉਹ ਆਪਣੀ ਪਤਨੀ ਨੂੰ ਹਸਪੀਟਲ ਲੈ ਕੇ ਜਾਂਦੇ ਨੇ, ਜਿੱਥੇ ਉਹਨਾਂ ਨੂੰ ਬਾਰ-ਬਾਰ ਰੈਫਰ ਕੀਤਾ ਜਾਂਦਾ ਹੈ। ਜਦੋਂ ਉਹ ਚੰਡੀਗੜ੍ਹ ਸਰਕਾਰੀ ਹਸਪਤਾਲ ਲੈ ਕੇ ਜਾ ਰਹੇ ਹੁੰਦੇ ਨੇ ਤਾਂ ਰਸਤੇ ਦੇ ਵਿੱਚ ਉਹ ਦਮ ਤੋੜ ਦਿੰਦੇ ਨੇ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਦਵਿੰਦਰ ਭੋਲਾ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਇੱਕ ਵੀਡੀਓ ਹੁਣ ਦੁਬਾਰਾ ਸਾਂਝਾ ਕੀਤਾ ਗਿਆ ਹੈ, ਜਿਸ ਵਿੱਚ ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਇਸ ਵਿਚਾਲੇ ਉਹ ਲੋਕਾਂ ਤੋਂ, ਕਿਸਾਨ ਜਥੇਬੰਦੀਆਂ ਸਣੇ ਲੱਖਾ ਸਿਧਾਣਾ ਕੋਲੋਂ ਵੀ ਮਦਦ ਦੀ ਮੰਗ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਪਿਆਰੇ ਦੋਸਤੋ, ਮੇਰੇ ਵੀਰੋ, ਮੇਰੀ ਜਾਨ ਯਾਨੀ ਕਿ ਉਹਨਾਂ ਦੀ ਪਤਨੀ ਨੂੰ ਇਨਸਾਫ ਤੁਸੀਂ ਦਿਵਾ ਸਕਦੇ ਹੋ। ਉਹ ਇੱਕ ਬੇਕਸੂਰ ਜਾਨ ਹੈ। ਇਨਸਾਫ ਦਿਵਾਉਣ ਦੇ ਲਈ ਉਹਨਾਂ ਨੇ ਕਿਹਾ ਕਿ ਮੇਰੇ ਪਿੰਡ ਪਹੁੰਚਣ ਦੀ ਕਿਰਪਾਲਤਾ ਕਰੋ। ਦੱਸ ਦਈਏ ਕਿ ਉਹ ਆਪਣੀ ਪਤਨੀ ਦੀ ਲਾਸ਼ ਅੱਗੇ ਬੈਠ ਗਏ ਨੇ ਅਤੇ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇਸ ਤੋਂ ਇਲਾਵਾ ਇਸ ਵੀਡੀਓ ਦੇ ਵਿੱਚ ਉਹ ਪੁਲਿਸ ਪ੍ਰਸ਼ਾਸਨ, ਸਤਵਿੰਦਰ ਬੁੱਗਾ ਤੇ ਹੋਰ ਵੀ ਗਹਿਰੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਵੀ ਦੇਖੋ।
ਮੇਰੀ ਜਾਨ ਨੂੰ ਇਨਸਾਫ ਤੁਸੀਂ ਦਵਾ ਸਕਦੇ ਹੋ। ਇੱਕ ਬੇਕਸੂਰ ਜਾਨ ਨੂੰ ਇਨਸਾਫ ਦਿਵਾਉਣ ਲਈ ਮੇਰੇ ਪਿੰਡ ਮਕਾਰੋਂਪੁਰ ਵੀਰੋ ਐਤਵਾਰ ਨੂੰ ਆਉਣਾ, ਜੇ ਆ ਸਕਦੇ ਹੋ। ਵੀਰੋ, ਜਦੋਂ ਤੱਕ ਮੇਰੀ ਜਾਨ ਨੂੰ ਇਨਸਾਫ ਨਹੀਂ ਮਿਲ ਜਾਂਦਾ, ਮੈਂ ਆਪਣੀ ਜਾਨ ਦਾ ਅੰਤਿਮ ਸੰਸਕਾਰ, ਅੰਤਿਮ ਰਸਮਾਂ ਨਹੀਂ ਕਰਾਂਗਾ। ਜੇ ਇਨਸਾਫ ਨਾ ਮਿਲਿਆ ਤਾਂ ਮੈਂ ਆਪਣੀ ਰਹਿੰਦੀ ਜ਼ਿੰਦਗੀ ਇਸ ਮੇਰੀ ਜਾਨ ਦੀ ਅੰਤਿਮ ਰਸਮਾਂ ਨਹੀਂ ਕਰਾਂਗਾ। ਵੀਰੋ, ਤੁਹਾਡੇ ਤੇ ਬਹੁਤ ਉਮੀਦਾਂ ਨੇ। ਆਉਣਾ ਮੇਰੇ ਪਿੰਡ ਮਕਾਰੋਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆਉਣਾ ਜੇ ਦੋਸਤੋ ਆ ਸਕਦੇ ਹੋ, ਆਉਣਾ ਮੇਰੇ ਵੀਰੋ। ਮੇਰੇ ਵੀਰੋ, ਰਾਤ ਰਾਤ ਐਸਐਚਓ ਨੇ ਐਸਐਸਪੀ ਦੇ ਹੁਕਮਾਂ ਤੇ, ਲਖਵੀਰ ਰਾਏ ਐਮਐਲਏ ਦੇ ਹੁਕਮਾਂ ਤੇ, ਸਤਵਿੰਦਰ ਬੁੱਗਾ ਹੈਲਥ ਮਿਨਿਸਟਰ ਦੇ ਹੁਕਮਾਂ ਤੇ ਮੈਨੂੰ ਪੰਜ ਮਿੰਟ ਦਾ ਸਮਾਂ ਦਿੱਤਾ। ਜੇ ਕਹਿੰਦਾ ਤੂੰ ਹਸਪਤਾਲ ਦੇ ਵਿੱਚੋਂ ਇਸ ਫਰੀਜ਼ਰ ਨੂੰ, ਇਸ ਡੈੱਡ ਬੋਡੀ ਨੂੰ, ਉਹ ਮੈਂ ਉਹਨੂੰ ਕਿਹਾ, ਮੇਰੀ ਜਾਨ ਨੂੰ ਡੈੱਡ ਬੋਡੀ ਨਾ ਕਹਿ, ਮੇਰੀ ਜਾਨ ਡੈੱਡ ਬੋਡੀ ਨਹੀਂ ਹੈਗੀ। ਤੂੰ ਇਹਨੂੰ, ਕਹਿੰਦਾ ਇਹਨੂੰ ਬਾਹਰ ਕੱਢ ਲਓ ਪੰਜ ਮਿੰਟ ਦੇ ਵਿੱਚ ਵਿੱਚ, ਜੇ ਨਾ ਬਾਹਰ ਕੱਢਿਆ ਤਾਂ ਮੈਂ ਚੱਕ ਕੇ ਬਾਹਰ ਸੁੱਟ ਦੂੰਗਾ, ਤਾਂ ਮੈਂ ਇਸ ਨੂੰ ਮੋਰਚਰੀ ਵਿੱਚ ਰੱਖ ਦੂੰਗਾ, ਤੁਸੀਂ ਫਿਰ ਮੇਰੀਆਂ ਮਿੰਨਤਾਂ ਕਰਨੀਆਂ ਅੰਤਿਮ ਸੰਸਕਾਰ ਲਈ, ਤੁਹਾਨੂੰ ਦਰਸ਼ਨ ਵੀ ਮੇਰੀ ਮਨਜ਼ੂਰੀ ਨਾਲ ਹੋਣਗੇ, ਚਾਰ ਚੁਫੇਰੇ ਸਿਕਿਉਰਿਟੀ ਮੇਰੀ ਹੋਊਗੀ ਹਸਪਤਾਲ ਦੇ ਵਿੱਚ, ਤੁਸੀਂ ਦਰਸ਼ਨਾਂ ਨੂੰ ਤਰਸੋਗੇ, ਫਿਰ ਤੁਸੀਂ ਮਿੰਨਤਾਂ ਕਰੋਗੇ ਵੀ ਮੈਂ ਦਰਸ਼ਨ ਕਰ ਲਵਾਂ। ਤੁਹਾਨੂੰ ਅੰਤਿਮ ਸੰਸਕਾਰ ਵੀ ਸਾਡੀ ਮਨਜ਼ੂਰੀ ਨਾਲ ਕਰਨਾ ਪਵੇਗਾ। ਮਾਲਕ ਨੇ ਮੇਰੇ ਤੇ ਰਹਿਮ ਕੀਤਾ, ਥੋੜਾ ਤਰਸ ਕੀਤਾ, ਥੋੜਾ ਤਰਸ ਕੀਤਾ ਮਾਲਕ ਨੇ ਮੈਨੂੰ। ਮਾਲਕ ਨੇ ਮੇਰੀ ਜਾਨ ਨੂੰ, ਮੈਂ ਐਸੇ ਤਰ੍ਹਾਂ ਮੈਂ ਉਹਨੂੰ ਕਿਹਾ ਮੈਨੂੰ ਟੈਂਪੂ ਮੰਗਾਉਣ ਦਾ ਸਮਾਂ ਤਾਂ ਦੇ ਦੇ, ਉਹ ਵੀ ਨਹੀਂ ਦਿੱਤਾ ਮੈਨੂੰ। ਮੈਂ ਆਪਣੀ ਜਾਨ ਨੂੰ ਫਰੀਜ਼ਰ ਨੂੰ ਐਸੇ ਤਰ੍ਹਾਂ ਰੋੜ ਕੇ ਸੜਕ ਤੋਂ ਹੁੰਦਾ ਹੋਇਆ ਲੈ ਆਇਆ। ਅੱਗੇ ਜਾ ਕੇ ਮੇਰੀ ਜਾਨ ਦੇ ਫਰੀਜ਼ਰ ਨੂੰ ਰੋੜਦੇ ਹੋਏ ਦੇ ਅੱਗੇ ਜਾ ਕੇ ਪੁਲਿਸ ਦੀਆਂ ਗੱਡੀਆਂ ਲਗਾ ਦਿੱਤੀਆਂ ਗਈਆਂ, ਮੇਰੇ ਤੋਂ ਖੋਹਣ ਦੀ ਫੇਰ ਕੋਸ਼ਿਸ਼ ਕੀਤੀ ਗਈ। ਉਸ ਮਾਲਕ ਨੇ ਇੱਕ ਕੋਈ ਪਰਮਾਤਮਾ ਦੀ ਕਿਰਪਾ ਦੇ ਨਾਲ ਇੱਕ ਰਹਿਮ ਦਿਲ ਇਨਸਾਨ ਆ ਗਿਆ। ਉਸ ਇਨਸਾਨ ਕੋਲੇ ਟੈਂਪੂ ਸੀਗਾ, ਉਸ ਨੇ ਕਿਹਾ ਵੀ ਇਸ ਵਿੱਚ ਰੱਖ ਲਵੋ। ਅਸੀਂ ਉਸ ਟੈਂਪੂ ਦੇ ਵਿੱਚ ਆਪਣੀ ਜਾਨ ਨੂੰ ਰੱਖ ਲਿਆ, ਆਪਣੀ ਜਾਨ ਨੂੰ ਅਸੀਂ ਆਪਣੀ ਜਾਨ ਨੂੰ ਆਪਣੇ ਘਰ ਲੈ ਆਉਣ ਵਿੱਚ ਕਾਮਯਾਬ ਹੋ ਗਏ। ਮੇਰੇ ਵੀਰੋ, ਮੇਰੇ ਵੀਰੋ, ਕਿਰਪਾ ਕਰਕੇ ਤੁਸੀਂ ਐਤਵਾਰ ਨੂੰ, ਮੈਂ ਤਾਂ ਕਹਿੰਦਾ ਜੇ ਦੋ ਵੀ ਆਉਣਗੇ ਮੇਰੇ ਲਈ ਦੋ ਦੋ ਲੱਖ ਵਰਗੇ ਹੋਣਗੇ। ਤੁਸੀਂ ਐਤਵਾਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਮਕਾਰੋਂ ਆਉਣਾ। ਮੇਰੇ ਦੋਸਤੋ, ਤੁਹਾਡੇ ਸਹਿਯੋਗ ਤੋਂ ਬਿਨਾ ਮੈਨੂੰ ਇਨਸਾਫ ਨਹੀਂ ਮਿਲਣਾ। ਇਸ ਦੇ ਪਿੱਛੇ ਬਹੁਤ ਬਹੁਤ ਵੱਡੀਆਂ ਤਾਕਤਾਂ ਨੇ ਮੇਰੇ ਦੋਸਤੋ। ਮੇਰੇ ਦੋਸਤੋ, ਤੁਹਾਡੇ ਤੋਂ ਉਮੀਦਾਂ ਨੇ, ਉਮੀਦ ਕਰਦਾ ਤੁਸੀਂ ਮੇਰੀ ਉਮੀਦ ਨਹੀਂ ਤੋੜੋਗੇ। ਮੈਨੂੰ ਮਾਫ ਕਰਨਾ, ਮਾਫ ਕਰਨਾ ਮੇਰੇ ਦੋਸਤੋ। ਔਰ ਤੁਹਾਨੂੰ ਅੱਗੇ ਮੈਂ ਕੁਝ ਨਹੀਂ ਕਹਿਣ ਜੋਗਾ ਮੇਰੇ ਦੋਸਤੋ, ਮੇਰੇ ਦੋਸਤੋ, ਮੈਂ ਕੁਝ ਨਹੀਂ ਕਹਿਣ ਜੋਗਾ। ਹਾਏ।
Subscribe to One India channel and never miss an update.